ਜੈ ਭੀਮ, ਜੈ ਭਾਰਤ। ਪਰਸ਼ੋਤਮ ਰਾਜ ਅਹੀਰ, ਹੁਸ਼ਿਆਰਪੁਰ, ਪੰਜਾਬ ਤੇ ਅੱਜ ਕੱਲ ਅਮਰੀਕਾ ਦੇ ਵਿੱਚ ਹੈ। ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਸੁਣਨੇ ਨੂੰ ਮਿਲੀ ਹੈ। ਵਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਸੁਸਾਈਡ ਕਰਨ ਲਈ ਮਜਬੂਰ ਕਰ ਦਿੱਤਾ ਇਸ ਸਿਸਟਮ ਨੇ, ਜਾਤ ਪਾਤ ਦੇ ਵਿਤਕਰੇ ਨੇ, ਔਰ ਇਹੋ ਜਿਹਾ ਮਾਹੌਲ ਜਿਹੜਾ ਬਣਾ ਦਿੱਤਾ ਕਿ ਉਹਨਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਦੇਖੋ, ਇੱਕ ਏਡੀਜੀਪੀ ਰੈਂਕ ਤੱਕ ਪਹੁੰਚਣਾ, ਜੇ ਆਪਾਂ ਉਹਨੂੰ ਗੰਭੀਰਤਾ ਨਾਲ ਦੇਖੀਏ ਤਾਂ ਬਹੁਤ ਵੱਡੀ ਜਿਹੜੀ ਉਹ ਉਪਲਬਧੀ ਆਪਣੇ ਸਮਾਜ ਦੇ ਵਿੱਚੋਂ। ਜੇ ਆਪਾਂ ਉਂਗਲਾਂ ਤੇ ਗਿਣੀਏ ਤਾਂ ਤੁਹਾਨੂੰ ਬਹੁਤ ਘੱਟ ਜਿਹੜੇ ਆਪਣੇ ਉੱਚ ਅਹੁਦਿਆਂ ਤੇ ਅਧਿਕਾਰੀ ਮਿਲਣਗੇ। ਔਰ ਜੇ ਕੋਈ ਅਧਿਕਾਰੀ ਸਾਡਾ ਪਹੁੰਚ ਵੀ ਗਿਆ ਉਸ ਡੈਜ਼ਿਗਨੇਸ਼ਨ ਦੇ ਉੱਪਰ, ਔਰ ਉਹ ਪਰਿਵਾਰ ਜਿਹੜਾ ਆ ਪ੍ਰਫੁੱਲਤ ਐਜੂਕੇਸ਼ਨ ਦੇ ਨਾਲ ਭਰਪੂਰ, ਨੌਲੇਜ ਦੇ ਨਾਲ ਭਰਪੂਰ, ਕਾਨੂੰਨ ਕਾਇਦਾ ਜਿਹੜਾ ਸਾਰਾ ਜਾਣਦਾ, ਪੋਲੀਟੀਕਲ ਜਿਹੜੀ ਅਪਰੋਚ ਰੱਖਦਾ, ਉਸ ਪਰਿਵਾਰ ਦੇ ਵਿੱਚੋਂ ਏਡੀਜੀਪੀ ਵਾਈ ਪੂਰਨ ਕੁਮਾਰ ਜੀ ਜਿਹੜਾ ਏਡੀਜੀਪੀ ਬਣੇ ਔਰ ਉਹਨਾਂ ਨੇ ਸਿਸਟਮ ਦੇ ਵਿੱਚ ਰਹਿ ਕੇ ਸਿਸਟਮ ਨੂੰ ਦਰੁਸਤ ਕਰਨ ਦੀ ਜਾਂ ਤਾਂ ਕੋਸ਼ਿਸ਼ ਕੀਤੀ, ਜਾਂ ਉਹਨਾਂ ਨੇ ਆਪਣੇ ਸਮਾਜ ਦੀ ਕੋਈ ਗੱਲ ਕੀਤੀ, ਜਾਂ ਆਪਣੇ ਸਮਾਜ ਦੇ ਅਧਿਕਾਰੀਆਂ ਦੇ ਹੱਕ ਦੇ ਵਿੱਚ ਉਹਨਾਂ ਨੇ ਗੱਲ ਕੀਤੀ, ਜਾਂ ਆਪਣੇ ਸਮਾਜ ਨੂੰ ਤਾਂਹ ਚੱਕਣ ਲਈ ਉਹਨਾਂ ਨੇ ਕੋਈ ਨਾ ਕੋਈ ਉਪਰਾਲੇ ਜਿਹੜੇ ਉਹ ਕੀਤੇ, ਜਿਹਦੇ ਕਰਕੇ ਮੌਜੂਦਾ ਜਿਹੜਾ ਸਿਸਟਮ ਹੈ, ਮੌਜੂਦਾ ਉਹਨਾਂ ਦੇ ਉੱਚ ਅਧਿਕਾਰੀ ਹੈ, ਉਹਨਾਂ ਨੇ ਉਹਨਾਂ ਦੇ ਨਾਲ ਇਹੋ ਜਿਹਾ ਵਿਤਕਰਾ ਕੀਤਾ, ਇਹੋ ਜਿਹਾ ਉਹਨਾਂ ਤੇ ਤਸ਼ੱਦਦ ਕੀਤਾ, ਮਾਨਸਿਕ ਤੌਰ ਤੇ ਉਹਨਾਂ ਨੂੰ ਜਿਹੜਾ ਆ ਪਰੇਸ਼ਾਨ ਕੀਤਾ, ਜਾਤ ਪਾਤ ਦੇ ਨਾਂ ਤੇ ਉੱਪਰ ਉਹਨਾਂ ਨੂੰ ਦਲਿਤ ਹੋਣ ਦੇ ਕਰਕੇ ਉਹਨਾਂ ਦੀ ਉਹਨਾਂ ਨੂੰ ਹਰੇਕ ਜਗ੍ਹਾ ਤੇ ਜਿਹੜਾ ਉਹਨਾਂ ਨੂੰ ਨੀਵਾਂ ਦਿਖਾ ਲਿਆ ਔਰ ਮਾਨਸਿਕ ਇਹੋ ਜਿਹਾ ਉਹਨਾਂ ਨੂੰ ਪਰੇਸ਼ਾਨ ਕੀਤਾ ਕਿ ਉਹਨਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਇਹ ਬੜੀ ਦੁੱਖ ਦੀ ਗੱਲ ਹੈ। ਆਪਾਂ ਵੀਹ ਸੌ ਪੱਚੀ ਦੇ ਵਿੱਚ ਗੱਲ ਕਰ ਰਹੇ ਹਾਂ ਔਰ ਅਸੀਂ ਗੱਲ ਕਰਦੇ ਹਾਂ ਵੀ ਇੱਥੇ ਜਾਤ ਪਾਤ ਨਹੀਂ, ਇੱਥੇ ਵਿਤਕਰਾ ਨਹੀਂ, ਇੱਥੇ ਭੇਦਭਾਵ ਨਹੀਂ। ਜਦੋਂ ਅਸੀਂ ਮੰਚਾਂ ਤੇ ਬੈਠਦੇ ਹਾਂ, ਗੱਲ ਕਰਦੇ ਹਾਂ ਵੀ ਇੱਥੇ ਸਾਰੀ ਇਕੁਐਲਿਟੀ ਆ, ਠੀਕ ਆ, ਪਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਅਸਲ ਜਿਹੜਾ ਸੱਚ ਮੋਹਰੇ ਲਿਆਉਂਦੀਆਂ ਵੀ ਹੋ ਕੀ ਰਿਹਾ। ਜੇਕਰ ਅਸੀਂ ਲੇਬਰ ਹੈ, ਅਸੀਂ ਥੱਲੇ ਹੈ, ਪਹਿਲੀ ਕਲਾਸ 'ਚ ਹੈ, ਮਜ਼ਦੂਰੀ ਕਰੀ ਜਾਂਦੇ ਆ, ਮੈਲਾ ਢੋਈ ਜਾਂਦੇ ਆ, ਗਾਰੇ ਕੱਢੀ ਜਾਂਦੇ ਆ, ਪੱਠਾ ਦੱਥਾ ਵੱਢੀ ਜਾਂਦੇ ਆ, ਇਹਨਾਂ ਦੀਆਂ ਫੈਕਟਰੀਆਂ 'ਚ ਕੰਮ ਕਰੀ ਜਾਂਦੇ ਆ, ਮਰੀ ਜਾਂਦੇ ਆ, ਸਾਡੀ ਪੀੜ੍ਹੀ ਦਰ ਪੀੜ੍ਹੀ ਗੁਲਾਮੀ ਕਰੀ ਜਾਂਦੇ ਆ, ਉਦੋਂ ਤੱਕ ਸਾਡੇ ਨਾਲ ਕੋਈ ਵਿਤਕਰਾ ਨਹੀਂ, ਉਦੋਂ ਤੱਕ ਅਸੀਂ ਇਹਨਾਂ ਦੇ ਗੁਲਾਮ, ਅਸੀਂ ਠੀਕ ਹੈ। ਜਦੋਂ ਅਸੀਂ ਪੜ੍ਹ ਲਿਖ ਕੇ ਉੱਚ ਅਹੁਦਿਆਂ ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਬਣਦੇ ਹਾਂ, ਕੁਝ ਨੌਲੇਜ ਗੇਨ ਕਰਕੇ ਬਾਬਾ ਸਾਹਿਬ ਨੇ ਜਿਹੜੇ ਸਾਨੂੰ ਰਾਈਟ ਦਿੱਤੇ ਉਹਨਾਂ ਅਧਿਕਾਰਾਂ ਦੀ ਵਰਤੋਂ ਕਰਕੇ ਜੇ ਅਸੀਂ ਕਿਤੇ ਪਹੁੰਚਦੇ ਹਾਂ, ਤਾਂ ਸਾਨੂੰ ਜਿਹੜੇ ਇਹੋ ਜਿਹੇ ਤਸ਼ੱਦਦ ਦਾ, ਮਾਨਸਿਕ ਪਰੇਸ਼ਾਨੀਆਂ ਦਾ, ਇਹੋ ਜਿਹੇ ਜਿਹੜਾ ਮਾਹੌਲ ਦਾ ਸਾਹਮਣਾ ਕਰਨਾ ਪੈਂਦਾ ਕਿ ਆਪਣੀ ਜੀਵਨ ਲੀਲਾ ਹੀ ਸਮਾਪਤ ਕਰਨੀ ਪੈ ਜਾਂਦੀ ਹੈ। ਇਹ ਹਾਲਾਤ ਜਿਹੜੇ ਹੈ ਇਹ ਅੱਜ ਦੇ ਹੈ। ਇਹ ਵਾਈ ਪੂਰਨ ਸਿੰਘ ਪੂਰਨ ਕੁਮਾਰ ਜੀ ਦੀ ਜਿਹੜੀ ਘਟਨਾ ਆ, ਜਿਹੜਾ ਉਹਨਾਂ ਨੇ ਸਿਸਟਮ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ, ਇੱਕ ਉਹਨਾਂ ਨੇ ਸੰਦੇਸ਼ ਦਿੱਤਾ, ਇੱਕ ਕਿਹੋ ਜਿਹਾ ਮਾਹੌਲ ਜਿਹੜਾ ਉੱਪਰਲੇ ਲੈਵਲ ਦੇ ਉੱਪਰ ਚੱਲਦਾ ਹੈ, ਜਿਹੜਾ ਉਹਨਾਂ ਨੂੰ ਮਾਨਸਿਕ ਪਰੇਸ਼ਾਨ ਕੀਤਾ ਕਿ ਉਹਨਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਔਰ ਉਸ ਪਰਿਵਾਰ, ਜੇ ਇਸ ਪਰਿਵਾਰ ਦੇ ਵਿੱਚ I A S, M P, M L A, I R S ਇਹੋ ਜਿਹੀਆਂ ਪੋਸਟਾਂ ਦੇ ਉੱਪਰ ਰਹੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੇ ਅਧਿਕਾਰੀ ਹੋਣ, ਔਰ ਇਹੋ ਜਿਹੇ ਪਰਿਵਾਰ ਦੇ ਪਰਿਵਾਰ ਦੇ ਸਾਥੀ ਨੂੰ, ਪਰਿਵਾਰ ਦੇ ਅੰਗ ਨੂੰ, ਪਰਿਵਾਰ ਦੇ ਸਾਥੀ ਨੂੰ ਜਿਹੜਾ ਇਹੋ ਜਿਹੀ ਘਟਨਾ ਜਿਹੜੀ ਹੈ ਉਹਨਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਵੇ, ਕਿੰਨੀ ਦੁਖਦਾਈ ਜਿਹੜੀ ਗੱਲ ਹੈ। ਸੋ ਬਹੁਤ ਹੀ ਇਹਦੇ ਦੁੱਖ ਘਟਨਾ ਸੁਣ ਕੇ ਬੜਾ ਦੁੱਖ ਹੋਇਆ। ਬਹੁਤ ਸਾਥੀ ਜਿਹੜੇ ਆ, ਸਾਰਾ ਸਮਾਜ ਜਿਹੜਾ ਪਰਿਵਾਰ ਦੇ ਨਾਲ ਖੜਿਆ ਗਏ, ਔਰ ਇਸ ਪਰਿਵਾਰ ਜਿਹੜਾ ਪਰਿਵਾਰ ਕਾਨੂੰਨ ਕਾਇਦਾ ਜਾਣਦਾ, ਕਾਨੂੰਨ ਬਣਾਉਂਦਾ, ਕਾਨੂੰਨ ਦੇ ਅਨੁਸਾਰ ਲੋਕਾਂ ਨੂੰ ਇਨਸਾਫ ਦਿੰਦਾ ਔਰ ਕਾਨੂੰਨ ਦੇ ਨਾਲ ਸਟੇਟ ਦੇ ਵਿੱਚ ਫੈਸਲੇ ਕਰਦੇ ਵੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਹੜੀ ਉਪਲਬਧ ਹੋਣੀ ਚਾਹੀਦੀ, ਕਿਹੜੀ ਨਹੀਂ ਹੋਣੀ ਚਾਹੀਦੀ, ਉਸ ਪਰਿਵਾਰ ਨੂੰ ਵੀ ਇਨਸਾਫ ਲੈਣ ਲਈ ਵਾਈ ਪੂਰਨ ਕੁਮਾਰ ਜੀ ਦੀ ਜਿਹੜੀ ਹੈ ਉਹਨਾਂ ਦਾ ਜਿਹੜਾ ਸਰੀਰ ਹੈ ਉਹਨੂੰ ਅੱਠ ਦਿਨ ਜਿਹੜਾ ਉਹਨਾਂ ਨੂੰ ਉੱਥੇ ਰੱਖਣਾ ਪਿਆ, ਉੱਥੇ ਇਕੱਠੇ ਹੋਣਾ ਪਿਆ, ਆਪਣੇ ਹਾਂ ਦਾ ਜਿਹੜਾ ਨਾਅਰਾ ਮਾਰਨਾ ਪਿਆ ਇਨਸਾਫ ਲਈ, ਆਪਣੇ ਸਨਮਾਨ ਲਈ ਜਿਹੜਾ ਉਹਨਾਂ ਦੀ ਧਰਮ ਪਤਨੀ ਆਈਏਐਸ ਉਹਨਾਂ ਨੂੰ ਜਿਹੜੀ ਆ ਲੜਾਈ ਲੜਨੀ ਪਈ, ਪੂਰੇ ਪਰਿਵਾਰ ਨੂੰ ਲੜਾਈ ਲੜਨੀ ਪਈ, ਔਰ ਥਾਂ ਥਾਂ ਤੋਂ ਸਮਾਜ ਨੇ ਜਿਹੜੀ ਆ ਆਵਾਜ਼ ਚੱਕੀ, ਕਿਤੇ ਜਾ ਕੇ ਉਹਨਾਂ ਦੇ ਉੱਚ ਅਧਿਕਾਰੀਆਂ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ, ਜਿਹਦੇ ਵਿੱਚ ਡੀਜੀਪੀ ਹਰਿਆਣਾ ਤੇ ਹੋਰ ਜਿਹੜੇ ਆ ਬਾਰਾਂ ਤੇਰਾਂ ਸਾਥੀ ਜਿਹੜੇ ਆ, ਬਾਰਾਂ ਤੇਰਾਂ ਅਧਿਕਾਰੀ ਜਿਨ੍ਹਾਂ ਨੇ ਮਾਨਸਿਕ ਜਿਹੜਾ ਆ ਇਹੋ ਜਿਹਾ ਪ੍ਰੈਸ਼ਰ ਜਿਹੜਾ ਕ੍ਰੀਏਟ ਕੀਤਾ, ਇਹੋ ਜਿਹਾ ਮਾਹੌਲ ਜਿਹੜਾ ਬਣਾਇਆ ਕਿ ਵਾਈ ਪੂਰਨ ਕੁਮਾਰ ਜੀ ਨੂੰ ਜਿਹੜਾ ਆਪਣਾ ਜੀਵਨ ਲੀਲਾ ਸਮਾਪਤ ਕਰਨੀ ਪਈ, ਸੁਸਾਈਡ ਵਰਗਾ ਕਦਮ ਚੱਕਣਾ ਪਿਆ। ਬਹੁਤ ਹੀ ਦੁਖਦਾਈ ਘਟਨਾ ਤੇ ਦੁੱਖ ਜ਼ਾਹਰ ਕਰਦੇ ਆ। ਤੇ ਨਾਲ ਦੀ ਨਾਲ ਜਿਹੜੀ ਇੱਕ ਚਿੰਤਾ ਦੀ ਗੱਲ ਹੈ, ਇੱਕ ਹੋਰ ਦੁਖਦਾਈ ਘਟਨਾ ਜਿਹੜੇ ਸੰਦੀਪ ਸੰਦੀਪ ਕੁਮਾਰ ਜੀ ਏਐਸਆਈ ਜਿਹੜਾ ਉਹਨਾਂ ਨੇ ਵੀ ਸੁਸਾਈਡ ਕੀਤਾ ਹੈ, ਉਹਨਾਂ ਨੇ ਵੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ ਔਰ ਉਹ ਵੀ ਪਰਿਵਾਰ ਦੇ ਵਿੱਚੋਂ ਗਏ ਹੈ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਦੁੱਖ ਹੈ ਵੀ ਜਦੋਂ ਇਨਸਾਨ ਚਲਿਆ ਜਾਂਦਾ ਪਿੱਛੇ ਪਰਿਵਾਰ ਜਿਹੜਾ ਉਹ ਖਤਮ ਹੋ ਜਾਂਦਾ, ਕਿਉਂਕਿ ਜੀਂਦੇ ਜਾਗਦੇ ਇਨਸਾਨ ਦੀਆਂ ਹੀ ਗੱਲਾਂ ਆ, ਜਦੋਂ ਇਨਸਾਨ ਖਤਮ ਹੋ ਗਿਆ ਤੇ ਉਹ ਗੱਲਾਂ ਵੀ ਖਤਮ ਹੋ ਜਾਂਦੀਆਂ। ਸੋ ਮੈਂ ਦੇਖ ਰਿਹਾ ਸੀਗਾ ਬਈ ਇੱਕ ਵਾਈ ਪੂਰਨ ਕੁਮਾਰ ਜੀ ਨੇ ਜਦੋਂ ਸੁਸਾਈਡ ਕੀਤਾ ਹੈ, ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ, ਉਹਨਾਂ ਨੇ ਮੌਜੂਦਾ ਸਿਸਟਮ ਦੇ ਖਿਲਾਫ, ਮੌਜੂਦਾ ਜਿਹੜਾ ਉਹਨਾਂ ਨਾਲ ਜਾਤੀ ਪਾਤੀ ਵਿਤਕਰਾ ਹੋਇਆ, ਜਿਹੜਾ ਤਸ਼ੱਦਦ ਹੋਇਆ, ਮਾਨਸਿਕ ਪਰੇਸ਼ਾਨ ਕੀਤਾ ਗਿਆ, ਉਹਨੂੰ ਮੁੱਖ ਰੱਖਦੇ ਉਹਨਾਂ ਨੇ ਆਪਣਾ ਪੂਰਾ ਜਿਹੜਾ ਆ ਇਕੱਠਾ ਚਿੱਠਾ ਲਿਖ ਕੇ, ਆਪਣਾ ਦੱਸ ਕੇ ਉਹਨਾਂ ਨੇ ਆਪਣੀ ਜੀਵਨ ਲੀਲਾ ਉਸ ਅਹੁਦੇ ਤੇ ਏਡੀਜੀਪੀ ਅਹੁਦੇ ਵਾਲੇ ਅਧਿਕਾਰੀ ਨੂੰ, ਜਿਹਦੇ ਵਿੱਚ ਪੇਸ਼ੈਂਸ ਔਰ ਪਬਲਿਕ ਡੀਲਿੰਗ, ਸਮਾਜ ਦੇ ਵਿੱਚ ਹਰੇਕ ਮਾਹੌਲ ਦੇ ਵਿੱਚ ਕਿਵੇਂ ਵਿਚਰਨਾ, ਕਿਵੇਂ ਗੁਜ਼ਰਨਾ, ਉਹੋ ਜਿਹੀ ਜਿਹੜੀ ਹੈ ਉਹਨਾਂ ਨੇ ਪੜ੍ਹਾਈ ਵਿੱਦਿਆ ਜਿਹੜੀ ਗ੍ਰਹਿਣ ਕਰਕੇ ਉਹਨਾਂ ਕੁਰਸੀਆਂ ਤੇ ਬੰਦਾ ਪਹੁੰਚਦਾ ਹੈ। ਉਸ ਅਧਿਕਾਰੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ, ਸਾਰਾ ਕੁਝ ਆਪਣੇ ਆਪ ਦੇ ਉੱਪਰ ਸਹਿਣ ਕਰਕੇ। ਜਦੋਂ ਨਹੀਂ ਸਹਿ ਹੋਇਆ, ਓਵਰਫਲੋ ਹੋ ਗਿਆ, ਫਿਰ ਮੈਨੂੰ ਲੱਗਦਾ ਵੀ ਮਤਲਬ ਬਰਦਾਸ਼ਤ ਤੋਂ ਬਾਹਰ ਹੋ ਗਿਆ, ਤੇ ਫਿਰ ਇਨਸਾਨ ਸੋਚਦਾ ਵੀ ਹੁਣ ਮੈਂ ਕੀ ਕਰਾਂ, ਤੇ ਉਹਨਾਂ ਨੇ ਕਿੰਨੇ ਕੁ ਦੁਖੀ ਹੋਣਗੇ ਜਿਹੜਾ ਉਹਨਾਂ ਨੂੰ ਸੁਸਾਈਡ ਕਰਨਾ ਪਿਆ। ਤੇ ਦੂਸਰੀ ਜਿਹੜੀ ਇਹ ਵਾਲੀ ਘਟਨਾ ਹੋਈ ਹੈ, ਇਹਨੇ ਤਾਂ ਇੱਕ ਸਿਸਟਮ ਦੇ ਵਿੱਚ ਸਵਾਲ ਖੜਾ ਕਰਕੇ ਰੱਖ ਦਿੱਤਾ ਵੀ ਜਿਹੜੇ ਅਧਿਕਾਰੀ ਹੈ ਉਹ ਕਿਹੋ ਜਿਹੀ ਭਾਵਨਾ ਜਿਹੜੀ ਆਪਣੇ ਮਨ ਦੇ ਵਿੱਚ ਲੈ ਕੇ ਕੰਮ ਕਰ ਰਹੇ ਹੈ, ਦਫ਼ਤਰਾਂ 'ਚ ਜਾ ਰਹੇ ਹੈ ਜਾਂ ਆਪਣਾ ਆਪਣਾ ਜੀਵਨ ਬਸਰ ਕਰ ਰਹੇ ਹੈ, ਉਹ ਕਿੰਨੇ ਕੁ ਪ੍ਰੈਸ਼ਰ ਦੇ ਵਿੱਚ ਹੈ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋਣ। ਇਸ ਉੱਚ ਅਧਿਕਾਰੀਆਂ ਦਾ ਜਾਂ ਇਸ ਸਿਸਟਮ ਦਾ ਉਹਨਾਂ ਮੁਲਾਜ਼ਮਾਂ ਦੇ ਉੱਪਰ ਜਾਂ ਜਿਹੜੇ ਕੰਮ ਕਰ ਰਹੇ ਕਿੰਨਾ ਕੁ ਪ੍ਰੈਸ਼ਰ ਹੈ ਕਿ ਉਹ ਵਿਚਾਰੇ ਕਿਸੇ ਨੂੰ ਦੱਸ ਵੀ ਨਹੀਂ ਰਹੇ। ਤਾਂ ਹਾਰ ਕੇ ਇਹ ਦਿਨ ਬਾਏ ਦਿਨ, ਦਿਨ ਬਾਏ ਦਿਨ, ਔਰ ਬੜਾ ਦੁੱਖ ਹੁੰਦਾ ਜਦੋਂ ਇਨਸਾਨ ਜਿਹੜਾ ਉਹ ਚਲਾ ਜਾਂਦਾ ਔਰ ਸਿਸਟਮ ਤੋਂ ਦੁਖੀ ਹੋ ਕੇ ਜਾਂਦਾ ਔਰ ਉਹ ਸੋਚਦਾ ਵੀ ਸ਼ਾਇਦ ਮੇਰੇ ਜਾਣ ਤੋਂ ਬਾਅਦ ਕੋਈ ਨਾ ਕੋਈ ਸੁਧਾਰ ਆਵੇ ਔਰ ਮੇਰਾ ਜਾਣਾ ਜਿਹੜਾ ਕੋਈ ਨਾ ਕੋਈ ਮਿਸਾਲ ਬਣੇ, ਕੋਈ ਨਾ ਕੋਈ ਚੰਗਿਆਰੀ ਹੋਵੇ, ਕੋਈ ਨਾ ਕੋਈ ਅੰਦੋਲਨ ਖੜਾ ਹੋਵੇ, ਕੋਈ ਨਾ ਕੋਈ ਮੂਵਮੈਂਟ, ਕੋਈ ਨਾ ਕੋਈ ਵੇਵ ਇਹੋ ਜਿਹੀ ਬਣੇ ਜਿਹੜਾ ਮੌਜੂਦਾ ਸਿਸਟਮ ਨੂੰ ਝੰਜੋੜੇ, ਮੌਜੂਦਾ ਸਿਸਟਮ ਨੂੰ ਦਰੁਸਤ ਕਰਨ ਦੀ ਜਿਹੜੀ ਕੋਈ ਨਾ ਕੋਈ ਸ਼ੁਰੂਆਤ ਹੋਵੇ। ਇਹੋ ਜਿਹਾ ਜਿਹੜਾ ਜਦੋਂ ਸਾਥੀ ਜਾਂਦੇ ਇਹੋ ਜਿਹਾ ਸੋਚ ਕੇ, ਕਿਤੇ ਨਾ ਕਿਤੇ ਸੋਚ ਕੇ ਜਾਂਦੇ ਹੋਣਗੇ। ਪਰ ਇਹ ਮੌਜੂਦਾ ਸਿਸਟਮ ਐਡਾ ਕੁ ਪਾਵਰਫੁਲ ਹੈ, ਮੌਜੂਦਾ ਲੋਕ ਜਿਹੜੇ ਬੇਈਮਾਨ ਲੋਕ ਹੈ, ਮਾੜੀ ਬਿਰਤੀ ਦੇ ਲੋਕ ਹੈ, ਮਾੜੀ ਸੋਚ ਦੇ ਲੋਕ ਹੈ, ਉਹ ਜਿਹੜੇ ਉੱਪਰ ਬੈਠੇ ਹੋਏ ਹੈ, ਉਹ ਇਹੋ ਜਿਹਾ ਮਾਹੌਲ ਬਣਾ ਦਿੰਦੇ ਹੈ ਕਿ ਹੌਲੀ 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 ਜਿਹੜੀ ਗੱਲ ਉਹ ਖਤਮ ਹੁੰਦੀ ਜਾਂਦੀ ਹੈ। ਥੋੜੇ ਸਮੇਂ ਬਾਅਦ ਕੋਈ ਨਵਾਂ ਸਿਲਸਿਲਾ ਹੁੰਦਾ, ਕੋਈ ਨਵਾਂ ਇਹੋ ਜਿਹਾ ਐਪੀਸੋਡ ਹੋ ਜਾਂਦਾ। ਸੋ ਮੈਂ ਆਪਣੇ ਸਾਥੀਆਂ ਨੂੰ ਇਸ ਦੁੱਖ ਦੀ ਗੱਲ ਜਿਹੜੀ ਹੈ, ਦੁੱਖ ਦੀਆਂ ਘਟਨਾਵਾਂ ਹੋਈਆਂ, ਜਾਨਾਂ ਚਲੀਆਂ ਗਈਆਂ, ਸਿਸਟਮ ਨੇ ਮਾਹੌਲ ਬਣਾਇਆ, ਮੈਂ ਉਹਦੇ ਤੇ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਦੋ ਜਿਵੇਂ ਏਡੀਜੀਪੀ ਸਾਹਿਬ ਇੱਥੋਂ ਗਏ ਹੈ, ਇਵੇਂ ਜਿਹੜਾ ਦੂਸਰਾ ਸਾਥੀ ਹੈ ਆਈ ਏਐਸਆਈ ਜਿਹੜਾ, ਉਹਨੇ ਵੀ ਸੁਸਾਈਡ ਕੀਤਾ, ਉਹ ਵੀ ਸਮਾਜ ਦੇ ਵਿੱਚੋਂ ਆਪਣੇ ਪਰਿਵਾਰ ਦੇ ਵਿੱਚੋਂ ਗਿਆ ਹੈ। ਪਰ ਜਿਹੜੀ ਚਿੰਤਾ ਦੀ ਗੱਲ ਹੈ ਉਹ ਇਹ ਸਵਾਲ ਖੜਾ ਕਰਦੀ ਹੈ ਵੀ ਇਹ ਹੋ ਕੀ ਰਿਹਾ। ਇੱਕ ਪਰਿਵਾਰ, ਇੱਕ ਸਿਸਟਮ ਜਿਹੜਾ ਹਰਿਆਣਾ ਸਰਕਾਰ ਦਾ ਜਿਹੜਾ ਸਿਸਟਮ ਹੈ, ਉਸ ਸਿਸਟਮ ਦੇ ਵਿੱਚ ਹਰਿਆਣਾ ਸਰਕਾਰ ਦੇ ਕਿੰਨੇ ਪ੍ਰੋਗਰਾਮ ਉਲੀਕੇ ਹੋਏ ਸੀ ਔਰ ਮੌਜੂਦਾ ਜਿਹੜੇ ਹੁਕਮਰਾਨ ਹੈ ਉਹਨਾਂ ਦੀਆਂ ਰੈਲੀਆਂ ਵੀ ਸੀਗੀਆਂ। ਪਰ ਜਦੋਂ ਬਾਈ ਪੂਰਨ ਕੁਮਾਰ ਜੀ ਵਾਲਾ ਉਹਨਾਂ ਦੀ ਜੀਵਨ ਲੀਲਾ ਸਮਾਪਤ ਹੋਣ ਤੋਂ ਬਾਅਦ ਇੱਕ ਸਮਾਜ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਹੋਇਆ, ਲੋਕ ਉਹਨਾਂ ਦੇ ਨਾਲ ਖੜੇ ਹੋਏ, ਇੱਕ ਵੱਡਾ ਸੰਗਠਨ ਜਿਹੜਾ ਉਹਨਾਂ ਦੇ ਨਾਲ ਖੜਾ ਹੋਇਆ, ਮਹਾਪੰਚਾਇਤਾਂ ਦੀਆਂ ਗੱਲਾਂ ਚੱਲਣ ਲੱਗ ਪਈਆਂ, ਮੀਟਿੰਗਾਂ ਹੋਣ ਲੱਗ ਪਈਆਂ, ਐਲਾਨ ਹੋ ਗਿਆ ਮੌਜੂਦਾ ਡੀਜੀਪੀ ਤੇ ਪਰਚਾ ਤਾਂ ਦਰਜ ਕਰ ਦਿੱਤਾ, ਬਟ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਨਹੀਂ ਕੀਤੀ ਗਈ, ਗ੍ਰਿਫਤਾਰੀ ਨਹੀਂ ਹੋਈ। ਬੇਸ਼ੱਕ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ, ਬਟ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਇਹ ਜਿਹੜੀ ਸਰਕਾਰ ਹੈ, ਇਹ ਮੌਜੂਦਾ ਹੁਕਮਰਾਨ ਹੈ, ਇਹ ਜਿਹੜੇ ਮਾੜੀ ਬਿਰਤੀ ਦੇ ਲੋਕ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਤੋਂ ਦਰੁਸਤ ਹੁੰਦੀ ਹੈ। ਔਰ ਉਲਟਾ ਇਹੋ ਜਿਹਾ ਘਟਨਾਕ੍ਰਮ ਚੱਲਦੇ ਦੌਰਾਨ ਇੱਕ ਮੌਜੂਦਾ ਹੋਰ ਅਧਿਕਾਰੀ ਦਾ ਸੁਸਾਈਡ ਕਰ ਜਾਣਾ ਔਰ ਇਹ ਕਲੇਮ ਕਰਨਾ ਵੀ ਜਿਹੜਾ ਪਹਿਲਾਂ ਸੁਸਾਈਡ ਹੋਇਆ ਉਹਦੇ ਪਰਿਵਾਰ ਦਾ ਜਿਹੜਾ ਆ, ਉਹਦੇ ਪਰਿਵਾਰ ਕਰਕੇ ਮੈਂ ਸੁਸਾਈਡ ਕਰ ਰਿਹਾ, ਔਰ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰਨੀ ਵੀ ਉਹ ਸਹੀ ਹੈ, ਉਹ ਇਦਾਂ ਨਹੀਂ ਕਰ ਸਕਦੇ, ਇਹ ਕਿਤੇ ਨਾ ਕਿਤੇ ਜਿਹੜੇ ਹੈ ਸਵਾਲ ਖੜੇ ਕਰਦੇ ਆ। ਇਹਨਾਂ ਸਵਾਲਾਂ ਨੂੰ ਦੇਖਣਾ ਪਵੇਗਾ, ਜਾਂਚਣਾ ਪਵੇਗਾ ਔਰ ਇਹ ਹੋ ਕੀ ਰਿਹਾ ਸੀ, ਕਿਹੋ ਜਿਹੇ ਸਿਸਟਮ 'ਚ ਕਿਹੋ ਜਿਹੀ ਕਲਪਨਾ ਕਰ ਰਹੇ ਆ। ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ, ਜਦੋਂ ਇਨਸਾਨ ਹੀ ਚਲਾ ਜਾਂਦਾ, ਜਿਸ ਜੀਵਨ ਦੀ ਤੁਸੀਂ ਰਾਖੀ ਕਰਦੇ ਆ, ਜਿਸ ਇਨਸਾਨੀ ਜਾਮੇ 'ਚ ਤੁਸੀਂ ਆ ਕੇ ਆਪਣੇ ਆਪ ਨੂੰ ਸੁਧਾਰਨਾ ਚਾਹੁੰਦੇ ਆ, ਆਪਣੇ ਕਰਮ ਕਾਂਡ ਦਰੁਸਤ ਕਰਨਾ ਚਾਹੁੰਦੇ ਆ, ਉਹੋ ਜਿਹੇ ਮਾਹੌਲ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਵੀ ਜਿਹੜੇ ਮੈਂ ਤਾਂ ਇਹ ਕਹੂੰਗਾ ਵੀ ਮੌਜੂਦਾ ਕਿਵੇਂ ਕਿਹੋ ਜਿਹਾ ਪ੍ਰੈਸ਼ਰ ਕ੍ਰੀਏਟ ਕਰ ਦਿੰਦੇ ਆ ਵੀ ਜਿਹੜਾ ਸੁਸਾਈਡ ਕਰਨ ਨੂੰ। ਇੱਕ ਸੁਸਾਈਡ ਆਲਰੇਡੀ ਹੋ ਗਿਆ ਔਰ ਦੂਸਰਾ ਸੁਸਾਈਡ ਜਿਹੜਾ ਆ ਉਸ ਹੀ ਸੁਸਾਈਡ ਦੇ ਨਾਲ ਸੰਬੰਧਿਤ ਹੋ ਰਿਹਾ ਹੈ। ਬੜੀ ਚਿੰਤਾ ਦੀ ਗੱਲ ਹੈ ਔਰ ਬੜੀ ਵੱਡੀ ਜਿਹੜੀ ਹੈ ਸਿਸਟਮ ਦੀ ਨਲਾਇਕੀ ਹੈ। ਸੋ ਮੈਂ ਇਸ ਮਾਧਿਅਮ ਤੋਂ, ਆਪਣੇ ਇਸ ਵੀਡੀਓ ਤੋਂ, ਇਸ ਗੱਲ ਤੋਂ ਇੱਕ ਮੈਸੇਜ ਆਪਣੇ ਸਮਾਜ ਨੂੰ ਦੇਣਾ ਚਾਹੁੰਦਾ ਹੈ ਵੀ ਇਸ ਸਮਾਜ ਦੇ ਵਿੱਚ ਜਨਮੇ ਇੰਟੈਲੀਜੈਂਟ, ਇੰਟੈਲੈਕਚੁਅਲ ਲੋਕ, ਪੜ੍ਹੇ ਲਿਖੇ ਲੋਕ ਜਿਹੜੇ ਪੜ੍ਹਨਾ ਚਾਹੁੰਦੇ ਆ, ਅਗਾਂਹ ਕੁਝ ਕਰਨਾ ਚਾਹੁੰਦੇ ਆ, ਉਹ ਆਪਣੇ ਪਚਾਸੀ ਪਰਸੈਂਟ ਦੇ ਵਿੱਚ ਹੀ ਰਹੋ, ਪੰਦਰਾਂ ਪਰਸੈਂਟ ਵਾਲੇ ਪਾਸੇ ਨਾ ਦੌੜੋ। ਆਪਣੇ ਸਮਾਜ ਦੇ ਵਿੱਚ ਵਿਚਰੋ, ਸਮਾਜ ਦੇ ਸੁੱਖ ਦੁੱਖ ਦੇ ਵਿੱਚ ਸਹਾਈ ਹੋਵੋ, ਸਮਾਜ ਦੀ ਕੋਈ ਵੀ ਜਦੋਂ ਘਟਨਾ ਹੁੰਦੀ ਉਹਦੇ ਤੇ ਬੋਲੋ। ਤੁਸੀਂ ਸਿਸਟਮ ਦੀ ਨਲਾਇਕੀ ਹੈ। ਸੋ ਮੈਂ ਇਸ ਮਾਧਿਅਮ ਤੋਂ, ਆਪਣੇ ਇਸ ਵੀਡੀਓ ਤੋਂ, ਇਸ ਗੱਲ ਤੋਂ ਇੱਕ ਮੈਸੇਜ ਆਪਣੇ ਸਮਾਜ ਨੂੰ ਦੇਣਾ ਚਾਹੁੰਦਾ ਹੈ ਵੀ ਇਸ ਸਮਾਜ ਦੇ ਵਿੱਚ ਜਨਮੇ ਇੰਟੈਲੀਜੈਂਟ, ਇੰਟੈਲੈਕਚੁਅਲ ਲੋਕ, ਪੜ੍ਹੇ ਲਿਖੇ ਲੋਕ ਜਿਹੜੇ ਪੜ੍ਹਨਾ ਚਾਹੁੰਦੇ ਆ, ਅਗਾਂਹ ਕੁਝ ਕਰਨਾ ਚਾਹੁੰਦੇ ਆ, ਉਹ ਆਪਣੇ ਪਚਾਸੀ ਪਰਸੈਂਟ ਦੇ ਵਿੱਚ ਹੀ ਰਹੋ, ਪੰਦਰਾਂ ਪਰਸੈਂਟ ਵਾਲੇ ਪਾਸੇ ਨਾ ਦੌੜੋ। ਆਪਣੇ ਸਮਾਜ ਦੇ ਵਿੱਚ ਵਿਚਰੋ, ਸਮਾਜ ਦੇ ਸੁੱਖ ਦੁੱਖ ਦੇ ਵਿੱਚ ਸਹਾਈ ਹੋਵੋ, ਸਮਾਜ ਦੀ ਕੋਈ ਵੀ ਜਦੋਂ ਘਟਨਾ ਹੁੰਦੀ ਉਹਦੇ ਤੇ ਬੋਲੋ। ਤੁਸੀਂ ਖੁੱਲ੍ਹ ਕੇ ਨਹੀਂ ਬੋਲਣਾ, ਕਿਸੇ ਤਰੀਕੇ ਨਾਲ ਗੱਲ ਕਰੋ ਕਿ ਸਮਾਜ ਨੂੰ ਅਹਿਸਾਸ ਹੋਵੇ ਤੁਸੀਂ ਆਪਣੇ ਸਮਾਜ ਦੇ ਨਾਲ ਖੜੇ ਐ। ਜੇਕਰ ਤੁਹਾਨੂੰ ਨੂੰ ਸੁੱਖ ਸੁਵਿਧਾਵਾਂ ਮਿਲੀਆਂ ਔਰ ਬਾਬਾ ਸਾਹਿਬ ਦੀ ਬਦੌਲਤ ਤੁਸੀਂ ਉੱਚ ਅਧਿਕਾਰੀ ਬਣੇ ਐ, ਕੁਝ ਤੁਹਾਡੇ ਵੱਡੇ ਕਾਰੋਬਾਰ ਹੈ ਜਾਂ ਤੁਸੀਂ ਵਧੀਆ ਮੁਕਾਮ ਹਾਸਲ ਕੀਤੇ ਆ, ਤੇ ਤੁਹਾਨੂੰ ਸਮਾਜ ਦੇ ਨਾਲ ਜੁੜ ਕੇ ਰਹਿਣਾ ਪੈਣਾ, ਕਿਉਂਕਿ ਹਾਲਾਤ ਇਦਾਂ ਦੇ ਬਣ ਗਏ ਆ। ਇਹੋ ਜਿਹੀਆਂ ਜਿਹੜਾ ਘਟਨਾਵਾਂ ਆ ਉਹ ਸਾਨੂੰ ਇਕਜੁੱਟ ਹੋਣ ਦਾ ਸੰਦੇਸ਼ ਦਿੰਦੀਆਂ। ਕਿਤੇ ਨਾ ਕਿਤੇ ਬਾਈ ਪੂਰਨ ਕੁਮਾਰ ਜੀ ਦੀ ਵੀ ਇਹੀ ਸੋਝੀ ਹੋਣੀ ਹੈ, ਸੋਚ ਹੋਣੀ ਹੈ ਵੀ ਇਹ ਸਾਰਾ ਸਮਾਜ ਜਿਹੜਾ ਇਕਮੁੱਠ ਹੋਵੇ, ਇਕਜੁੱਟ ਹੋਵੇ। ਇਹ ਮੌਜੂਦਾ ਜਿਹੜਾ ਸਿਸਟਮ ਹੈ, ਜਿਹੜੇ ਕਰਪਟ ਲੋਕ ਹੈ, ਜਿਨ੍ਹਾਂ ਨੇ ਜਾਤ ਪਾਤ ਦਾ ਵਿਤਕਰਾ ਕਰਦੇ ਹੈ, ਜਿਨ੍ਹਾਂ ਨੇ ਸਾਰਾ ਸਾਡਾ ਸ਼ੋਸ਼ਣ ਕੀਤਾ ਹੈ ਜਾਂ ਕਰ ਰਹੇ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ ਇੱਕ ਵੱਡੀ ਲੜਾਈ ਜਿਹੜੀ ਵਿੱਢੀ ਜਾ ਸਕੇ। ਸੋ ਮੈਂ ਆਖਰ ਦੇ ਵਿੱਚ, ਸਮਾਪਤੀ ਦੇ ਵਿੱਚ ਇਹੋ ਹੀ ਕਹਿਣਾ ਚਾਹੂੰਗਾ ਕਿ ਸਾਨੂੰ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਮਜ਼ਬੂਤ ਕਰਨਾ ਪੈਣਾ ਹੈ, ਦਲਿਤ ਰਾਜਨੀਤੀ ਨੂੰ ਮਜ਼ਬੂਤ ਕਰਨਾ ਪੈਣਾ ਹੈ, ਦਲਿਤ ਸਮੁਦਾਇ ਦੀ ਰਾਜਨੀਤੀ ਨੂੰ ਜਿਹੜਾ ਵੱਡਾ ਕਰਨਾ ਪੈਣਾ ਹੈ। ਇਸ ਰਾਜਨੀਤਿਕ ਸੰਗਠਨ ਨੂੰ ਹੀ ਮਜ਼ਬੂਤ ਕਰਕੇ ਜਾਂ ਬਣਾ ਕੇ ਇੱਕ ਸਿਸਟਮ ਦੇ ਵਿੱਚ ਵੜ ਕੇ ਫੇਰ ਹੀ ਕੁਛ ਨਾ ਕੁਛ ਹੋਣਾ ਹੈ, ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਲਈ ਕੋਈ ਵਧੀਆ ਜਿਹੜਾ ਆ ਸੁਨੇਹਾ ਜਾਵੇ ਔਰ ਉਹਨਾਂ ਨੂੰ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ, ਜਦੋਂ ਆਉਣ ਵਾਲੀ ਪੀੜ੍ਹੀ ਅੱਖ ਖੋਲੇ ਤਾਂ ਉਹਨਾਂ ਨੂੰ ਇੱਕ ਵਧੀਆ ਜਿਹੜਾ ਮਾਹੌਲ ਦਿੱਤਾ ਜਾ ਸਕੇ। ਕਿਉਂਕਿ ਸਾਡੇ ਗੁਰੂ ਰਹਿਬਰਾਂ ਨੇ ਵੀ ਰਾਜ ਭਾਗ ਦੀ ਗੱਲ ਕੀਤੀ ਔਰ ਉਸ ਮੂਵਮੈਂਟ ਦੇ ਤਹਿਤ ਸਾਡੇ ਰਹਿਬਰਾਂ ਨੇ ਲੜਾਈਆਂ ਲੜ ਕੇ ਸਾਨੂੰ ਹੱਕ ਜਿਹੜੇ ਦਵਾਏ ਹੈ, ਔਰ ਅੱਜ ਜਿਹੜਾ ਸਿਸਟਮ ਹੈ ਫੇਰ ਉਸੇ ਤਗਾਰ ਵੱਲ ਜਾ ਰਿਹਾ ਵੀ ਸਾਡੇ ਜ਼ਿੰਮੇਵਾਰ ਸਾਥੀ ਜਿਹੜੇ ਉਸ ਉੱਚ ਅਹੁਦਿਆਂ ਤੇ ਪਹੁੰਚੇ ਅਧਿਕਾਰੀ ਹੈ, ਉਹਨਾਂ ਦੇ ਨਾਲ ਸ਼ੋਸ਼ਣ ਹੋ ਰਿਹਾ। ਔਰ ਇੱਕ ਤਰ੍ਹਾਂ ਦਾ ਜਿਹੜਾ ਮਨੂਵਾਦ ਸਿਸਟਮ ਹੈ ਜਾਂ ਜਿਹੜੇ ਸਾਡੇ ਨਾਲ ਵਿਤਕਰਾ ਕਰ ਰਹੇ ਹੈ, ਉਹ ਲੋਕ ਇੱਕ ਥੱਲੇ ਜਨਰੇਸ਼ਨ ਨੂੰ ਵੀ ਸੁਨੇਹਾ ਦੇਣ ਦੇ ਰਹੇ ਹੈ ਵੀ ਆ ਜਾਓ ਜਿੱਥੇ ਤੱਕ ਮਰਜ਼ੀ ਆ ਜਾਓ, ਜਿਹੜੇ ਮਰਜ਼ੀ ਅਹੁਦਿਆਂ ਤੇ ਪਹੁੰਚ ਜਾਓ, ਚਾਹੇ ਤੁਸੀਂ ਏਡੀਜੀਪੀ, ਡੀਜੀਪੀ ਜੋ ਮਰਜ਼ੀ ਬਣ ਜਾਓ, ਸਾਡਾ ਦਬਦਬਾ ਜਿਹੜਾ ਹੈ, ਸਾਡਾ ਸਿਸਟਮ ਹੈ, ਸਾਡਾ ਤਸ਼ੱਦਦ ਹੈ, ਸਾਡਾ ਜਿਹੜਾ ਤੁਹਾਡੇ ਨਾਲ ਵਿਤਕਰਾ ਹੈ, ਉਹ ਐਵੇਂ ਦੇ ਤਿਵੇਂ ਹੀ ਰਹਿਣਾ ਆ। ਸੋ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ, ਇੱਕ ਮੁੱਠ ਹੋਣਾ ਪੈਣਾ ਆ, ਇਕਜੁੱਟ ਹੋਣਾ ਪੈਣਾ ਆ, ਤਾਂ ਜੋ ਜਿਹੜੀ ਇਹ ਇਹ ਜਿਹੜਾ ਵਿਤਕਰਾ ਹੈ, ਜਿਹੜੀਆਂ ਰੋਜ਼ ਦੀਆਂ ਘਟਨਾਵਾਂ ਇਹ ਬੰਦ ਹੋ ਸਕਣ, ਤਾਂ ਜੋ ਕੋਈ ਸਾਡੇ ਹੋਰ ਵਾਈ ਪੂਰਨ ਕੁਮਾਰ ਜੀ ਵਰਗੇ ਸਾਥੀ ਹੈ ਜਿਹੜੇ ਹੋਰ ਉੱਚ ਅਹੁਦਿਆਂ ਤੇ ਪਹੁੰਚੇ ਹੈ ਜਾਂ ਪਹੁੰਚ ਰਹੇ ਹੈ ਜਾਂ ਕੰਮ ਕਰ ਰਹੇ ਹੈ, ਉਹਨਾਂ ਨੂੰ ਇਹੋ ਜਿਹੇ ਮਾਨਸਿਕ ਤਸ਼ੱਦਦ ਦੇ ਵਿੱਚੋਂ ਨਾ ਗੁਜ਼ਰਨਾ ਪਵੇ, ਉਹਨਾਂ ਨੂੰ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਿਸਟਮ ਦੀ ਭੇਂਟ ਨਾ ਚੜਾਉਣੀ ਪਵੇ। ਬੁੱਧੀਜੀਵੀ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਫਾਈਨੈਂਸ਼ੀਅਲੀ ਸਟਰੋਂਗ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਬਿਜ਼ਨਸਮੈਨਾਂ ਨੂੰ ਇਕੱਠੇ ਹੋਣਾ ਪੈਣਾ, ਜਿਹੜੇ ਉੱਚ ਅਹੁਦਿਆਂ ਤੇ ਸਰਕਾਰੀ ਅਧਿਕਾਰੀ ਹੈ ਉਹਨਾਂ ਨੂੰ ਵੀ ਉੱਪਰ ਨਾ ਉੱਪਰ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਆ ਆਪਣਾ ਗਠਬੰਧਨ ਕਰਨਾ ਪੈਣਾ, ਇੱਕ ਵਿਚਾਰ ਸਾਂਝੇ ਕਰਨੇ ਪੈਣੇ ਆ। ਫੇਰ ਜਿਹੜੀ ਕੋਈ ਰਾਜਨੀਤਿਕ ਧਿਰ ਹੈ ਸਾਡੀ, ਉਹਦੇ ਨਾਲ ਚਰਚਾ ਕਰਨੀ ਪੈਣੀ, ਉਹਨੂੰ ਪੁਰ ਸੁਰਜੀਤ ਕਰਨਾ ਪੈਣਾ ਆ, ਤਾਂ ਹੀ ਸਾਡਾ ਜਿਹੜਾ ਕੁਛ ਨਾ ਕੁਛ ਹੋ ਸਕਦਾ, ਫੇਰ ਹੀ ਜਿਹੜਾ ਅਸੀਂ ਇਸ ਸਿਸਟਮ ਚੋਂ ਨਿਕਲ ਸਕਦੇ ਆ, ਸਾਨੂੰ ਸਮਝਣਾ ਪੈਣਾ ਹੈ। ਸੋ <clears throat> ਮੈਂ ਤਾਂ ਇੱਕ ਛੋਟਾ ਜਿਹਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿਉਂਕਿ ਮਨ ਦੇ ਵਿੱਚ ਦੁੱਖ ਬਹੁਤ ਹੈ, ਮਲਾਲ ਹੈ, ਔਰ ਮੈਂ ਵੀ ਜਲਦੀ ਆ ਜਾਣਾ, ਆ ਕੇ ਤਾਂ ਫਿਰ ਦੁਬਾਰਾ ਜਿਹੜਾ ਆਪਾਂ ਮੁਹਿੰਮ ਦੇ ਵਿੱਚ ਜੁੜਾਂਗੇ, ਜਿੱਥੇ ਜਿੱਥੇ ਸਾਥੀ ਉਹਨਾਂ ਨਾਲ ਕੰਟੈਕਟ ਕਰਾਂਗੇ, ਇੱਕ ਵਧੀਆ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇੰਨੀਆਂ ਗੱਲਾਂ ਕਰਦਾ ਮੈਨੂੰ ਲੱਗਦਾ ਲੰਬਾ ਹੋ ਗਿਆ, ਤੁਹਾਡੇ ਤੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ, ਧੰਨਵਾਦ।